ਧਿਆਨਦੇਣਯੋਗ ਬਹੁਤ ਹੀ ਕੰਮ diyan gallan। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ ਇੱਕ, ਮੂਲੀ ਵਾਲੇ ਪਰੌਂਠੇ ਸਵਾਦਿਸ਼ਟ ਬਣਾਉਣ ਲਈ ਇਸ ਵਿੱਚ ਹਿੰਗ ਅਤੇ ਭੁੰਨੇ ਹੋਏ ਚਣਿਆਂ ਦੀ ਦਾਲ ਨੂੰ ਪੀਸ ਕੇ ਆਟੇ ਵਿੱਚ ਪਾਉਣ ਨਾਲ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਨੰਬਰ ਦੋ, ਸੂਜੀ ਨੂੰ ਕਾਫੀ ਸਮਾਂ ਸਟੋਰ ਕਰਕੇ ਰੱਖਣ ਲਈ ਇਸ ਨੂੰ ਪਹਿਲਾਂ ਪੰਜ ਸੱਤ ਮਿੰਟ ਹਲਕੇ ਸੇਕ 'ਤੇ ਭੁੰਨ ਲੈਣਾ ਚਾਹੀਦਾ ਹੈ। ਇਸ ਨਾਲ ਸੂਜੀ ਕਾਫੀ ਸਮਾਂ ਖਰਾਬ ਨਹੀਂ ਹੁੰਦੀ। ਨੰਬਰ ਤਿੰਨ, ਪਾਲਕ ਨੂੰ ਤਾਜ਼ਾ ਰੱਖਣ ਲਈ ਪਹਿਲਾਂ ਉਸ ਨੂੰ ਧੋ ਕੇ ਕੱਟ ਲਓ, ਫਿਰ ਉਸ ਨੂੰ ਸੁਕਾ ਕੇ ਇੱਕ ਜ਼ਿਪ ਲੌਕ ਬੈਗ ਵਿੱਚ ਪਾ ਕੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ। ਨੰਬਰ ਚਾਰ, ਇਮਲੀ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਇਸ ਨੂੰ ਨਮਕ ਵਾਲੇ ਪਾਣੀ ਵਿੱਚ ਮਿਲਾ ਕੇ ਧੁੱਪ ਵਿੱਚ ਸੁਕਾ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਉਹ ਕਾਫੀ ਸਮਾਂ ਖਰਾਬ ਨਹੀਂ ਹੋਵੇਗੀ। ਨੰਬਰ ਪੰਜ, ਆਲੂਆਂ ਨੂੰ ਕਾਲੇ ਹੋਣ ਤੋਂ ਬਚਾਉਣ ਲਈ ਇਹਨਾਂ ਨੂੰ ਕੱਟ ਕੇ ਬਰਫ਼ ਵਾਲੇ ਪਾਣੀ ਵਿੱਚ ਭਿਉਂ ਕੇ ਰੱਖਣਾ ਚਾਹੀਦਾ ਹੈ। ਨੰਬਰ ਛੇ, ਤੰਦੂਰ ਵਾਲੀ ਰੋਟੀ ਬਣਾਉਂਦੇ ਸਮੇਂ ਆਟੇ ਵਿੱਚ ਥੋੜ੍ਹਾ ਜਿਹਾ ਦਹੀਂ ਮਿਲਾ ਲੈਣਾ ਚਾਹੀਦਾ ਹੈ। ਇਸ ਨਾਲ ਉਹ ਬਹੁਤ ਹੀ ਨਰਮ ਬਣਦੀ ਹੈ। ਨੰਬਰ ਸੱਤ, ਅਦਰਕ ਦਾ ਛਿਲਕਾ ਜਲਦੀ ਲਾਹੁਣ ਲਈ ਇਸ ਨੂੰ ਚਾਕੂ ਦੀ ਬਜਾਏ ਚਮਚ ਨਾਲ ਛਿੱਲਣਾ ਚਾਹੀਦਾ ਹੈ। ਨੰਬਰ ਅੱਠ, ਦਾਲਾਂ ਨੂੰ ਕੀੜਿਆਂ ਤੋਂ ਬਚਾਉਣ ਲਈ ਦਾਲਾਂ ਵਾਲੇ ਡੱਬਿਆਂ ਵਿੱਚ ਨਿੰਮ ਦੇ ਕੁਝ ਸੁੱਕੇ ਪੱਤੇ ਪਾ ਦੇਣੇ ਚਾਹੀਦੇ ਹਨ। ਇਸ ਨਾਲ ਦਾਲਾਂ ਖਰਾਬ ਨਹੀਂ ਹੋਣਗੀਆਂ। ਨੰਬਰ ਨੌ, ਸਬਜ਼ੀਆਂ ਜਾਂ ਫਲਾਂ ਨੂੰ ਵਰਤਣ ਤੋਂ ਪਹਿਲਾਂ ਉਹਨਾਂ ਨੂੰ ਪਾਣੀ ਵਿੱਚ ਬੇਕਿੰਗ ਸੋਡਾ ਪਾ ਕੇ ਪੰਦਰਾਂ ਮਿੰਟ ਡੁਬੋ ਕੇ ਰੱਖਣ ਨਾਲ ਉਹਨਾਂ ਉੱਪਰ ਲੱਗੇ ਬੈਕਟੀਰੀਆ ਨਿਕਲ ਜਾਂਦੇ ਹਨ। ਨੰਬਰ ਦਸ, ਖਾਣੇ ਨੂੰ ਵਾਰ-ਵਾਰ ਕਦੇ ਵੀ ਗਰਮ ਨਾ ਕਰੋ। ਇਸ ਨਾਲ ਉਸਦੇ ਪੌਸ਼ਟਿਕ ਤੱਤ ਨਸ਼ਟ ਹੋ ਜਾਂਦੇ ਹਨ।